ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਜੂਨ ਉੱਨੀ ਸੌ ਚੁਰਾਸੀ ਜਦੋਂ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ ਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਦੇ ਉੱਪਰ ਫੌਜ ਦੇ ਵੱਲੋਂ ਤੋਪ ਦੇ ਨਾਲ ਚਾਰ ਤੋਂ ਪੰਜ ਗੋਲੇ ਸੱਟੇ ਗਏ ਸੀ, ਤੇ ਦੂਸਰੇ ਪਾਸੇ ਇਸ ਹਮਲੇ ਨੂੰ ਦੇਖਦੇ ਹੋਏ ਸਿੰਘ ਵੀ ਤਿਆਰ ਬਰ ਤਿਆਰ ਹੋ ਰਹੇ ਸੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਚਾਰ ਜੂਨ ਉੱਨੀ ਸੌ ਚੁਰਾਸੀ ਦੇ ਦਿਹਾੜੇ ਦਾ ਪੂਰਾ ਇਤਿਹਾਸ ਜਾਣਾਂਗੇ। ਇਸ ਤੋਂ ਪਹਿਲਾਂ ਅਸੀਂ ਇੱਕ ਤੋਂ ਤਿੰਨ ਜੂਨ ਤੱਕ ਹਰਮੰਦਰ ਸਾਹਿਬ ਦੇ ਵਿੱਚ ਕੀ ਹੋਇਆ ਸੀ, ਉਸ ਦੇ ਬਾਰੇ ਇੱਕ ਵੀਡੀਓ ਬਣਾ ਚੁੱਕੇ ਹਾਂ, ਜਿਸ ਨੂੰ ਤੁਸੀਂ ਜਾ ਕੇ ਵੇਖ ਸਕਦੇ ਹੋ। ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਫੌਜ ਦੇ ਵੱਲੋਂ ਪੂਰੀ ਰਣਨੀਤੀ ਤਿਆਰ ਕਰ ਲਈ ਗਈ ਸੀ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰਨ ਦੇ ਲਈ, ਤੇ ਸ਼੍ਰੀ ਦਰਬਾਰ ਸਾਹਿਬ ਦੇ ਇੱਕ ਨਕਸ਼ੇ ਦੇ ਜ਼ਰੀਏ ਫੌਜਾਂ ਨੂੰ ਇਹ ਸਮਝਾਇਆ ਜਾਂਦਾ ਹੈ ਕਿ ਕਿਹੜੇ ਰਸਤੇ ਤੋਂ ਫੌਜ ਅੰਦਰ ਘੁਸੇਗੀ ਤੇ ਕਿਹੜੀ ਬਟਾਲੀਅਨ ਕਿਸ ਏਰੀਏ ਤੇ ਹਮਲੇ ਕਰੇਗੀ। ਇਸ ਤੋਂ ਇਲਾਵਾ ਖਾੜਕੂ ਸਿੰਘਾਂ ਦੇ ਮੋਰਚਿਆਂ ਦੀ ਵੀ ਜਾਣਕਾਰੀ ਇਕੱਠੀ ਕੀਤੀ ਗਈ ਕਿ ਉਹਨਾਂ ਦੇ ਮੋਰਚੇ ਕਿੱਥੇ-ਕਿੱਥੇ ਬਣਾਏ ਗਏ ਸੀ, ਤੇ ਖਤਰੇ ਨੂੰ ਵੇਖਦੇ ਹੋਏ ਕਿ ਜਿਹੜਾ ਵੀ ਮੋਰਚਾ ਸਭ ਤੋਂ ਜ਼ਿਆਦਾ ਖਤਰਨਾਕ ਹੈ, ਉਸ ਨੂੰ ਸਭ ਤੋਂ ਪਹਿਲਾਂ ਕੈਪਚਰ ਕੀਤਾ ਜਾਏਗਾ ਤੇ ਉਹਨਾਂ ਦੇ ਸਭ ਤੋਂ ਪਹਿਲਾਂ ਹਮਲਾ ਕੀਤਾ ਜਾਏਗਾ, ਤਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਦੇ ਵਿੱਚ ਕੋਈ ਵੀ ਔਖਾਈ ਨਾ ਆਵੇ। ਤੇ ਪੂਰੀ ਰੂਪਰੇਖਾ ਤਿਆਰ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਫੌਜ ਅੰਦਰ ਵੜੇਗੀ ਤੇ ਟੈਂਕਾਂ ਨੂੰ ਕਿਸ ਹਿਸਾਬ ਦੇ ਨਾਲ ਤੇ ਕਿਸ ਰਾਹਾਂ ਤੋਂ ਹਰਮੰਦਰ ਸਾਹਿਬ ਦੇ ਵਿੱਚ ਦਾਖਲ ਕੀਤਾ ਜਾਏਗਾ। ਤੇ ਇਸ ਪਲੈਨਿੰਗ ਤੋਂ ਬਾਅਦ ਇੱਕ ਹੋਰ ਪਲੈਨਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਵੱਖਰੀ ਟੀਮ ਬਣਾਈ ਗਈ ਜੋ ਇਸ ਹਮਲੇ ਤੋਂ ਬਾਅਦ ਸਾਰੇ ਮਲਬੇ ਨੂੰ ਇਕੱਠਾ ਕਰੇਗਾ ਤੇ ਸਾਰੀ ਸਾਫ਼ ਸਫਾਈ ਕਰੇਗਾ। ਸੋ ਇਸ ਤਰ੍ਹਾਂ ਫੌਜ ਦੇ ਵੱਲੋਂ ਹਮਲਾ ਕਰਨ ਦੀ ਪੂਰੀ ਪਲੈਨਿੰਗ ਕਰ ਲਈ ਗਈ ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਕਰਫਿਊ ਲੱਗਾ ਹੋਇਆ ਸੀ ਤੇ ਉੱਥੇ ਦੀ ਟੈਲੀਫੋਨ ਲਾਈਨ ਵੀ ਬੰਦ ਕੀਤੀ ਗਈ ਸੀ। ਪੂਰੇ ਅੰਮ੍ਰਿਤਸਰ ਦੀ ਟੈਲੀਫੋਨ ਲਾਈਨ ਬੰਦ ਹੋਣ ਕਰਕੇ ਫੌਜ ਆਪਣੀ ਇੱਕ ਵੱਖਰੀ ਟੈਲੀਫੋਨ ਲਾਈਨ ਵਿਛਾਉਣ ਲੱਗ ਗਈ ਸੀ, ਤਾਂ ਕਿ ਉਹ ਫੌਜ ਦੇ ਇੱਕ ਹੈੱਡਕੁਆਰਟਰ ਤੋਂ ਦੂਸਰੇ ਹੈੱਡਕੁਆਰਟਰ ਤੱਕ ਕਨੈਕਟ ਕਰ ਪਾਣ। ਤੇ ਯੂਨਿਟ ਦੇ ਸਾਰੇ ਕਮਾਂਡਰ ਆਪਣੇ ਕੰਮ ਚੰਗੇ ਤਰੀਕੇ ਦੇ ਨਾਲ ਕਰ ਰਹੇ ਸੀ ਤੇ ਉਹ ਆਪਣੀ ਆਪਣੀ ਬਟਾਲੀਅਨ ਦੇ ਉੱਪਰ ਚੰਗੇ ਤਰੀਕੇ ਦੇ ਨਾਲ ਨਜ਼ਰ ਰੱਖ ਰਹੇ ਸੀ ਤੇ ਇਹ ਵੇਖ ਰਹੇ ਸੀ ਕਿ ਕੋਈ ਵੀ ਕੰਮ ਗਲਤ ਨਾ ਜਾਵੇ। ਤੇ ਜਿਵੇਂ ਹੀ ਧੂਏ ਵਾਲੀ ਗੈਸ ਦੇ ਡੱਬੇ ਪਹੁੰਚ ਜਾਂਦੇ ਨੇ ਤਾਂ ਸਾਰੀ ਬਟਾਲੀਅਨਾਂ ਦੇ ਕਮਾਂਡਰ ਉਹਨਾਂ ਨੂੰ ਦੱਸਦੇ ਨੇ ਕਿ ਇਹ ਕਿਵੇਂ ਇਸਤੇਮਾਲ ਕਰਨੇ ਨੇ ਤੇ ਕਦੋਂ ਇਸਤੇਮਾਲ ਕਰਨੇ ਨੇ। ਤੇ ਇਸ ਵਕਤ ਪਠਾਨਕੋਟ ਤੋਂ ਵੀ ਰਿਜ਼ਰਵ ਬਟਾਲੀਅਨ ਪੁੱਜ ਜਾਂਦੀ ਹੈ ਤੇ ਕੇ ਐਸ ਬਰਾੜ ਆਪਣੇ ਹੈੱਡਕੁਆਰਟਰ ਦੇ ਅੰਦਰ ਇੱਧਰ ਉੱਧਰ ਦੌੜ ਰਿਹਾ ਸੀ ਤਾਂ ਜੋ ਬਾਕੀ ਅਫਸਰਾਂ ਦੇ ਨਾਲ ਤਾਲਮੇਲ ਬਣਾਇਆ ਜਾ ਸਕੇ। ਕਰਨਲ ਈ ਡਬਲਿਊ ਫਰਨੈਂਡਸ, ਜੋ ਹੁਣ ਮੇਜਰ ਜਨਰਲ ਹੈ, ਉਸ ਨੂੰ ਤੋਪਖਾਨੇ ਦਾ ਅਫਸਰ ਬਣਾਇਆ ਗਿਆ ਸੀ ਤੇ ਉਸ ਨੂੰ ਇੱਕ ਟਾਸਕ ਦਿੱਤਾ ਗਿਆ ਸੀ ਕਿ ਕੰਪਲੈਕਸ ਦੇ ਅੰਦਰ ਮੌਜੂਦ ਜੋ ਤਿੰਨ ਸੌ ਸਾਲ ਪੁਰਾਣਾ ਇੱਕ ਟੈਂਕ ਹੈ, ਉਸ ਦੇ ਉੱਪਰ ਜਿਹੜਾ ਮੋਰਚਾ ਹੈ ਉਸ ਨੂੰ ਖਤਮ ਕਰਨਾ ਹੈ, ਕਿਉਂਕਿ ਉਹ ਸਭ ਤੋਂ ਜ਼ਿਆਦਾ ਤਾਕਤਵਰ ਮੋਰਚਾ ਮੰਨਿਆ ਜਾਂਦਾ ਸੀ। ਤੇ ਇਹਨਾਂ ਮੋਰਚਿਆਂ ਨੂੰ ਖਤਮ ਕਰਨ ਦੇ ਲਈ ਤਿੰਨ ਪੁਆਇੰਟ ਸੱਤ ਹੋਵਿਟਜ਼ਰ ਨਾਮ ਦੀ ਇੱਕ ਤੋਪ ਦਾ ਇਸਤੇਮਾਲ ਹੋਣਾ ਸੀ ਤੇ ਇੱਕ ਸੁਰੱਖਿਅਤ ਇਮਾਰਤ ਦੀ ਵੀ ਜ਼ਰੂਰਤ ਸੀ ਜਿੱਥੇ ਇਸ ਨੂੰ ਰੱਖਿਆ ਜਾ ਸਕੇ ਤੇ ਟਾਰਗੇਟ ਲਾਇਆ ਜਾ ਸਕੇ। ਇਸ ਤੋਪ ਨੂੰ ਰੱਸੀ ਦੇ ਨਾਲ ਉੱਪਰ ਖਿੱਚਣਾ ਕੋਈ ਸੌਖਾ ਕੰਮ ਨਹੀਂ ਸੀ, ਜਿਸ ਕਰਕੇ ਇਸ ਕੰਮ ਨੂੰ ਕਰਨ ਦੇ ਲਈ ਰਾਤ ਚੁਣੀ ਗਈ ਤਾਂ ਕਿ ਕਿਸੇ ਨੂੰ ਵੀ ਇਸ ਦੇ ਬਾਰੇ ਪਤਾ ਨਾ ਲੱਗ ਪਾਏ। ਤੇ ਕੇ ਐਸ ਬਰਾੜ ਦਾ ਇਹ ਆਖਣਾ ਹੈ ਕਿ ਤਿੰਨ ਜੂਨ ਦੀ ਰਾਤ ਨੂੰ ਰੁਕ-ਰੁਕ ਕੇ ਦੋਨੋਂ ਪਾਸਿਆਂ ਤੋਂ ਫਾਇਰਿੰਗ ਹੋ ਰਹੀ ਸੀ ਤੇ ਚਾਰ ਜੂਨ ਨੂੰ ਵੀ ਇਹ ਫਾਇਰਿੰਗ ਐਵੇਂ ਹੀ ਚੱਲ ਰਹੀ ਸੀ, ਪਰ ਕੰਪਲੈਕਸ ਦੇ ਅੰਦਰ ਕਿਸੇ ਵੀ ਤਰੀਕੇ ਦੀ ਹਲਚਲ ਨਜ਼ਰ ਨਹੀਂ ਆ ਰਹੀ ਸੀ, ਕਿਉਂਕਿ ਦੂਸਰੇ ਪਾਸੇ ਵੀ ਖਾੜਕੂ ਸਿੰਘ ਆਪਣੇ ਮੋਰਚਿਆਂ ਦੀ ਤਿਆਰੀ ਕਰ ਰਹੇ ਸੀ। ਤੇ ਜਿਵੇਂ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਤਿੰਨ ਜੂਨ ਨੂੰ ਸਿਰਫ ਪਲੈਨਿੰਗ ਔਰ ਪਲੋਟਿੰਗ ਹੀ ਚੱਲ ਰਹੀ ਸੀ ਫੌਜ ਦੇ ਵੱਲੋਂ ਕਿ ਕਿਵੇਂ ਉਹ ਹਮਲਾ ਕਰ ਪਾਣ, ਤੇ ਉਸ ਦੇ ਵਿੱਚ ਹੀ ਕੇ ਐਸ ਬਰਾੜ ਛਾਉਣੀ ਵਾਲੇ ਹੈੱਡਕੁਆਰਟਰ ਦੇ ਵਿੱਚ ਜਾਂਦਾ ਹੈ ਅਫਸਰਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਤੇ ਕੇ ਐਸ ਬਰਾੜ ਆਪਣੇ ਇੱਕ ਇੰਟਰਵਿਊ ਦੇ ਵਿੱਚ ਦੱਸਦਾ ਹੈ, ਡਿਪਟੀ ਕਮਿਸ਼ਨਰ ਗੁਰਦੇਵ ਸਿੰਘ ਦੇ ਨਾਲ ਉਸ ਦੀ ਆਖਰੀ ਮੀਟਿੰਗ ਸੀ, ਕਿਉਂਕਿ ਇਹ ਦੱਸਿਆ ਜਾਂਦਾ ਹੈ ਕਿ ਉਹ ਭਿੰਡਰਾਂ ਵਾਲਿਆਂ ਜੀ ਦਾ ਬਹੁਤ ਹੀ ਪ੍ਰਸਿੱਧ ਹਿਮਾਇਤੀ ਸੀ। ਤੇ ਬਰਾੜ ਇਹ ਦੱਸਦਾ ਹੈ ਕਿ ਸਾਡੇ ਕੋਲ ਤਾਂ ਇਹ ਵੀ ਖਬਰ ਸੀ ਕਿ ਗੁਰਦੇਵ ਸਿੰਘ ਕਾਰ ਸੇਵਾ ਕਰਨ ਵਾਲਿਆਂ ਦੀਆਂ ਗੱਡੀਆਂ ਤਲਾਸ਼ੀ ਦਾ ਵਿਰੋਧ ਕਰਦਾ ਸੀ ਤੇ ਹਰਮੰਦਰ ਸਾਹਿਬ ਦੇ ਕੋਲੇ ਸੀ ਆਰ ਪੀ ਐਫ ਦੇ ਬਣਾਏ ਗਏ ਹੋਏ ਮੋਰਚਿਆਂ ਦਾ ਵੀ ਉਹ ਵਿਰੋਧ ਕਰਦਾ ਸੀ, ਇਸ ਲਈ ਉਹਨਾਂ ਨੂੰ ਹਟਾ ਕੇ ਰਮੇਸ਼ ਇੰਦਰ ਸਿੰਘ ਨੂੰ ਉਹਨਾਂ ਦੀ ਜਗ੍ਹਾ ਦੇ ਦਿੱਤੀ ਗਈ। ਤੇ ਕੁਲਦੀਪ ਬਰਾੜ ਦੇ ਮੁਤਾਬਿਕ ਕਿ ਉਹ ਚਾਹੁੰਦੇ ਸੀ ਕਿ ਦਰਬਾਰ ਸਾਹਿਬ ਦੇ ਅੰਦਰ ਦੀਆਂ ਵੱਧ ਤੋਂ ਵੱਧ ਖੁਫੀਆ ਜਾਣਕਾਰੀਆਂ ਇਕੱਠੀਆਂ ਕੀਤੀਆਂ ਜਾਣ। ਇਸ ਕੰਮ ਦੇ ਲਈ ਇੱਕ ਸਿੱਖ ਆਫੀਸਰ ਜਸਬੀਰ ਰੈਣਾ, ਜੋ ਇੱਕ ਸ਼ਰਧਾਲੂ ਦੇ ਰੂਪ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ ਸੀ ਤੇ ਤਕਰੀਬਨ ਇੱਕ ਘੰਟਾ ਅੰਦਰ ਰਹਿਣ ਤੋਂ ਬਾਅਦ ਉਸਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਈ ਖੂਫੀਆ ਜਾਣਕਾਰੀਆਂ ਉੱਥੋਂ ਇਕੱਠੀਆਂ ਕਰ ਲਈਆਂ ਤੇ ਉਸਨੇ ਇਹ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫੌਜ ਤੱਕ ਪਹੁੰਚਾ ਦਿੱਤੀ ਸੀ, ਪਰ ਉਹ ਆਪ ਬਾਹਰ ਨਹੀਂ ਆ ਪਾਇਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਛੇ ਜੂਨ ਦੇ ਦਿਹਾੜੇ ਨੂੰ ਜਸਬੀਰ ਰੈਣਾ ਦੇ ਲੱਤਾਂ ਤੇ ਗੋਲੀਆਂ ਵੱਜੀਆਂ ਸੀ, ਜਿਸ ਕਰਕੇ ਇਹ ਅੱਜ ਵੀ ਅਪਾਹਿਜ ਹੈ। ਤੇ ਛੇ ਜੂਨ ਦੇ ਦਿਹਾੜੇ ਜੋ ਕੁਝ ਵੀ ਹੋਇਆ ਉਸ ਦੇ ਬਾਰੇ ਤਾਂ ਅਸੀਂ ਅੱਗੇ ਗੱਲ ਕਰਾਂਗੇ। ਤੇ ਅੰਮ੍ਰਿਤ ਵੇਲੇ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਅਕਾਲ ਤਖਤ ਸਾਹਿਬ ਤੇ ਗੋਲੇ ਵੱਜਣੇ ਸ਼ੁਰੂ ਹੋ ਗਏ ਸੀ ਤੇ ਬਲਵੀਰ ਸਿੰਘ ਸੰਧੂ ਇਹ ਲਿਖਦੇ ਨੇ ਕਿ ਚਾਰ ਚਾਲੀ ਤੇ ਪਹਿਲਾ ਤੋਪ ਦਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੋਨੇ ਦੇ ਗੁੰਬਦ ਤੇ ਲੱਗਦਾ ਹੈ ਤੇ ਧਮਾਕਾ ਐਡਾ ਵੱਡਾ ਸੀ ਕਿ ਆਸ-ਪਾਸ ਦੀਆਂ ਇਮਾਰਤਾਂ ਹਿੱਲ ਗਈਆਂ। ਤੇ ਜਿਸ ਵੇਲੇ ਇਹ ਹਮਲਾ ਹੋਇਆ ਤਾਂ ਪੱਚੀ ਤੋਂ ਤੀਹ ਸਿੰਘ ਅਕਾਲ ਤਖਤ ਸਾਹਿਬ ਦੀ ਸਭ ਤੋਂ ਉੱਚੀ ਵਾਲੀ ਛੱਤ ਤੇ ਸੀ। ਕੁਝ ਸਿੰਘ ਤਾਂ ਮੋਰਚਿਆਂ ਦੇ ਵਿੱਚ ਡਟੇ ਹੋਏ ਸੀ ਤੇ ਕੁਝ ਸਿੰਘ ਰਾਤ ਦੀ ਡਿਊਟੀ ਕਰਨ ਤੋਂ ਬਾਅਦ ਲੇਟੇ ਹੋਏ ਸੀ। ਤੇ ਜਦੋਂ ਹੀ ਇਹ ਗੋਲਾ ਗੁੰਬਦ ਤੇ ਵੱਜਦਾ ਹੈ ਤਾਂ ਅੰਦਰ ਮੌਜੂਦ ਸਾਰੇ ਸਿੰਘ ਇੱਕਦਮ ਤਾਇਨਾਤ ਹੋ ਜਾਂਦੇ ਨੇ ਤੇ ਆਪਣੇ ਹਥਿਆਰ ਚੱਕ ਲੈਂਦੇ ਨੇ। ਭਾਈ ਅਮਰੀਕ ਸਿੰਘ ਜੀ ਦੇ ਨਾਲ ਦੇ ਸਿੰਘ ਹਾਲੀ ਉੱਤਰ ਹੀ ਰਹੇ ਸੀ ਕਿ ਤਿੰਨ ਚਾਰ ਗੋਲੇ ਗੁੰਬਦ ਦੇ ਨਾਲ ਦੀ ਦੀਵਾਰ ਤੇ ਆ ਕੇ ਲੱਗਦੇ ਨੇ। ਉਸ ਦੇ ਨਾਲ ਨਾਲ ਪਾਣੀ ਵਾਲੀ ਟੈਂਕੀ ਤੇ ਤੇ ਕਈ ਕਮਰਿਆਂ ਦੇ ਵਿੱਚ ਜਾ ਕੇ ਲੱਗਦੇ ਨੇ। ਇਸ ਸਮੇਂ ਅੰਦਰ ਮੌਜੂਦ ਸਿੰਘ ਗੋਲੇ ਦੀ ਸਿੱਧੀ ਮਾਰ ਤੋਂ ਤਾਂ ਬਚ ਜਾਂਦੇ ਨੇ, ਜਿਸ ਕਰਕੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੁਝ ਸਿੰਘ ਘਾਇਲ ਹੋ ਜਾਂਦੇ ਨੇ। ਇਹ ਪਹਿਲੀ ਸਭ ਤੋਂ ਵੱਡੀ ਕਾਰਵਾਈ ਜਾਂ ਫਿਰ ਹਮਲਾ ਸੀ ਜੋ ਫੌਜ ਦੇ ਵੱਲੋਂ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਤੇ। ਇਸ ਤੋਂ ਪਹਿਲਾਂ ਤਾਂ ਗੋਲੀਆਂ ਹੀ ਚੱਲ ਰਹੀਆਂ ਸੀ। ਆਪਣੀ ਕਿਤਾਬ ਦੇ ਵਿੱਚ ਬਲਬੀਰ ਸਿੰਘ ਸੰਧੂ ਲਿਖਦੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਆਪਣੇ ਕਮਰੇ ਦੇ ਵਿੱਚੋਂ ਬਾਹਰ ਆ ਚੁੱਕੇ ਸੀ। ਉਹ ਸਿੰਘਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਹੋਣ ਦੇ ਲਈ ਰੋਕ ਰਹੇ ਸੀ। ਨਾਲ ਇਹ ਹਦਾਇਤ ਦਿੱਤੀ ਕਿ ਜਿਹੜੇ ਸਿੰਘ ਉੱਤੇ ਵਾਲੇ ਮੋਰਚੇ ਤੇ ਨੇ, ਸਿਰਫ ਉਹੀ ਛੱਤਾਂ ਤੇ ਰਹਿਣ, ਹੋਰ ਕੋਈ ਵੀ ਸਿੰਘ ਉੱਤੇ ਨਾ ਜਾਏ। ਜਿੱਥੇ ਇਸ ਹਮਲੇ ਦੌਰਾਨ ਸਿੰਘ ਪੂਰੇ ਤਰੀਕੇ ਦੇ ਨਾਲ ਡਟੇ ਹੋਏ ਸੀ, ਉੱਥੇ ਹੀ ਕੁਝ ਬੀਬੀਆਂ ਵੀ ਇਸ ਘੱਲੂਘਾਰੇ ਦੇ ਵਿੱਚ ਡਟੀਆਂ ਹੋਈਆਂ ਸੀ। ਅਕਾਲ ਰੈਸਟ ਹਾਊਸ ਵਾਲੀ ਸਾਈਡ ਤੇ ਹਰਵਿੰਦਰ ਸਿੰਘ ਜੀ ਦੀ ਪਤਨੀ ਬੀਬੀ ਪਰਮਜੀਤ ਕੌਰ ਜੀ ਆਪਣਾ ਪੂਰਾ ਮਨ ਬਣਾਈ ਬੈਠੇ ਸੀ, ਜੋ ਕੁਝ ਵੀ ਹੋਵੇਗਾ ਉਸ ਨੂੰ ਆਪਣੇ ਉੱਪਰ ਹੀ ਹੰਢਾਣਾ ਹੈ, ਕਿ ਭਾਵ ਫੌਜ ਨੂੰ ਅਸੀਂ ਜਿੱਤਣ ਨਹੀਂ ਦੇਣਾ ਹੈ ਤੇ ਉਹਨਾਂ ਦੇ ਹਮਲਿਆਂ ਦਾ ਜਵਾਬ ਦੇਣਾ ਹੈ। ਸਿੱਖ ਫੈਡਰੇਸ਼ਨ ਗਰੁੱਪ ਦੀ ਪ੍ਰਧਾਨ ਬੀਬੀ ਉਪਕਾਰ ਕੌਰ ਜੀ ਵੀ ਇੱਕ ਜੂਨ ਤੋਂ ਹੀ ਆਪਣਾ ਮਨ ਬਣਾ ਕੇ ਬੈਠੇ ਸੀ ਕਿ ਉਹ ਵੀ ਇਹਨਾਂ ਹਮਲਿਆਂ ਦਾ ਜਵਾਬ ਜ਼ਰੂਰ ਦੇਣਗੇ ਤੇ ਉਹ ਪਿੱਛੇ ਨਹੀਂ ਹਟਣਗੇ ਤੇ ਉਹ ਭਾਰਤੀ ਫੌਜਾਂ ਦਾ ਮੁਕਾਬਲਾ ਕਰਨਗੇ ਤੇ ਸ਼ਹੀਦੀ ਪਾਣਗੇ। ਸੋ ਇਹ ਸੀ ਚਾਰ ਜੂਨ ਉੱਨੀ ਸੌ ਚੁਰਾਸੀ ਦੇ ਦਿਨ ਦਾ ਪੂਰਾ ਇਤਿਹਾਸ। ਅੱਗੇ ਆਉਣ ਵਾਲੀਆਂ ਵੀਡੀਓਜ਼ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਆਪਣੇ ਅਨਮੋਲ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।